ਤੇ ਮੈਂ ਜੋ ਵੀ ਪਿੰਡ ਦੇ ਕੰਮ ਹੈਗੇ ਆ, ਉਹ ਪੂਰੀ ਲਗਨ, ਮਿਹਨਤ, ਇਮਾਨਦਾਰੀ ਨਾਲ ਕਰਾਂਗੇ ਜੀ।
ਤੇ ਤੁਸੀਂ ਸਰਪੰਚ ਬਣਨ ਤੋਂ ਬਾਅਦ ਜੀ ਕੀ ਕੀ ਕੰਮ ਸੋਚੇ ਹੋਏ ਨੇ ਜਿਹੜੇ ਸਭ ਤੋਂ ਪਹਿਲਾਂ ਪਿੰਡ ਦੇ ਪਹਿਲ ਦੇ ਆਧਾਰ ਤੇ ਕਰਾਉਣੇ ਆ?
ਸਾਡੇ ਪਿੰਡ ਦੇ ਪ- ਪਹਿਲਾ ਕੰਮ ਪਹਿਲੇ ਸਰਪੰਚ ਸਾਹਿਬ ਨੇ ਕਰਵਾਏ ਸੀ ਜੀ। ਕੁਝ ਰਹਿ ਗਏ ਆ ਜਿਹੜੇ, ਜਿਵੇਂ ਸਾਡੇ ਟੋਬੇ ਦਾ ਕੰਮ ਹੈ, ਛੱਪੜ ਦਾ, ਜਾਂ ਸਾਡੇ ਸ਼ਮਸ਼ਾਨ ਘਾਟ ਦਾ, ਜਾਂ ਸਾਡੇ ਅ, ਲਾਈਟਾਂ ਦਾ ਹੈਗਾ ਕੰਮ, ਪੰਚਾਇਤੀ ਲਾਈਟਾਂ ਲੱਗਣੀਆਂ, ਉਹਦਾ ਕੰਮ ਕਰਵਾਵਾਂਗੇ। ਜੋ ਅਧੂਰੇ ਰਹਿ ਗਏ, ਉਹ ਅਸੀਂ ਪੂਰੇ ਕਰਾਂਗੇ ਜੀ। ਬਿਨਾਂ ਪੱਖਪਾਤ ਤੋਂ ਸਾਰਿਆਂ ਦੇ ਕੰਮ ਹੋਣਗੇ ਜੀ।
ਤੁਹਾਡੇ ਇੱਥੇ ਪਿੰਡ ਦੀ ਪੰਚਾਇਤ ਦੇ ਵਿੱਚ ਕਿੰਨੇ ਪੰਚ ਨੇ ਜੀ?
ਸਾਡੇ ਪੰਜ ਪੰਚ ਨੇ ਜੀ, ਦੋ ਲੇਡੀਜ਼ ਨੇ, ਤਿੰਨ ਜੈਂਟਸ ਨੇ ਜੀ।
ਮੈਂ ਬਲਦੇਵ ਸਿੰਘ, ਪਿੰਡ ਧਿਗਾਣਾ ਤੋਂ। ਅਸੀਂ ਪੰਜ ਮੈਂਬਰ ਚੁਣੇ ਗਏ ਆ। ਮੈਂ ਧੰਨਵਾਦ ਕਰਦਾ ਕਿ ਸਰਪੰਚ ਸਾਹਿਬ ਦਾ, ਜੋ ਇਹ ਇਹਨਾਂ ਨੂੰ ਆਪਾਂ ਚੁਣਿਆ ਜੀ। ਜਿਵੇਂ ਜਿਵੇਂ ਹੁਣ ਆਪਾਂ ਸੋਚਿਆ, ਜਿਵੇਂ ਕਿ ਇੱਕ ਛੱਪੜ ਦਾ ਕੰਮ ਹੈ ਜੀ, ਇੱਕ ਸ਼ਮਸ਼ਾਨ ਘਾਟ ਦਾ ਆਪਣਾ ਕੰਮ ਆ ਗਿਆ ਜੀ, ਇੱਕ ਦੋ ਹੋਰ ਕੰਮ ਹੈ, ਜਿਵੇਂ ਕਿ ਕਮਰਿਆਂ ਦਾ ਵੀ ਕੰਮ ਰਹਿੰਦੇ ਨੇ, ਜੋ ਇਹ ਪਿਛਲੇ ਪਲਾਨ 'ਚ ਦੋ ਆ ਗਏ ਸੀਗੇ ਜਿਹੜੇ ਸਰਪੰਚ ਸਾਹਿਬ ਸੀਗੇ। ਹੁਣ ਜਿਹੜੇ ਰਹਿੰਦੇ ਆ ਕਮਰੇ, ਉਹ ਕਮਰੇ ਜ਼ਰੂਰ ਪਵਾਵਾਂਗੇ। ਪੰਜੇ ਪੰਚ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਅਤੇ ਔਰ ਖੜ੍ਹਦੇ ਰਹਾਂਗੇ।